ਸਰ ਕੀ ਨਾਮ ਤੁਹਾਡਾ ਹਨੀਤ ਰੇਨ ਸਰ ਕੀ ਹੋ ਰਿਹਾ ਕਿੱਥੇ ਘਟਨਾ ਐ ਇਹ ਵਾਲੀ ਇਹ ਟੜਰਾ ਧਾਰੀ ਵੈਲਟ ਉੱਪਕੇ ਜਾਪੂਆ ਲੱਡੇ ਹੋਈ ਐ ਨਿਸ਼ਾਰਾ ਨਿਸ਼ਾਰਾ ਮੱਜਾ ਸਿੰਘ ਟੱਪ ਕੇ ਉਹ ਰਾਤੀ ਸਾਡੇ ਮੈਰਿਜ ਸੀ ਸਾਰੀ ਫੈਮਲੀ ਮੈਰਿਜ ਤੋਂ ਵਾਪਸ ਆ ਰਹੀ ਸੀ ਰਸਤੇ 'ਚ ਪਾਣਾ ਵਰਤ ਗਿਆ ਕੀ ਲੱਗਦੇ ਸੀ ਤੁਹਾਡੇ ਕੋਲ ਮੇਰੇ ਮਾਸੀ ਜੀ ਤੇ ਮਾਸੜ ਜੀ ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਹੀ ਉਹ ਵੀ ਇੰਜਰਡ ਨੇ ਉਹ ਵੀ ਸੀਰੀਅਸ ਨੇ ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ ਉਥੋਂ ਫਰਸਟ ਏਡ ਦਵਾਉਂਦੇ ਪਿਆ ਐ EMC ਹਸਪੀਟਲ ਸਰ ਕਿੱਥੋਂ ਆਏ ਸੀ ਤੇ ਕੀ ਕਰਨਾ ਸੀ ਇਹ ਇਹ ਸ਼ਾਦੀ ਤੇ ਆਏ ਸੀ ਅਮਰੀਕ ਸਰ ਤੇ ਅੱਜ ਕਲੜਾ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਟ੍ਰੈਲੀ ਖੜੀ ਸੀ ਰੋਡ ਸਾਈਡ ਤੇ ਟਰਾਲੀ 'ਚ ਗੱਡੀ ਵਾਜੀ ਸਰ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬੋਹਾਂ ਕੋਈ ਨੌਕਰੀ ਕਰਦੀ ਨਹੀਂ ਨਹੀਂ ਇਹਨਾਂ ਦਾ ਆਪਣਾ ਇੰਡਸਟਰੀ ਐ ਜੰਮੂ ਆਪਣਾ ਕਾਰੋਬਾਰ ਸਰ ਨੌਕਰੀ ਦਾ ਕੋਈ ਨਹੀਂ ਸਾਨੂੰ ਬਸ ਜਦੋਂ ਐਕਸੀਡੈਂਟ ਆਇਆ ਉਸ ਤੋਂ ਥੋੜੀ ਦੇਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿਦਾ ਐਕਸੀਡੈਂਟ ਹੋ ਗਿਆ ਤੇ ਇਹੀ ਉੱਥੇ ਫਿਰ ਪਹੁੰਚੇ ਆ ਤੇ ਇੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਾਸੀ ਮਸੜੇ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਬਟਾਲੇ ਸਿਵਲ ਹਸਪੀਟਲ ਆਏ ਸਰ ਕਿੰਨੇ ਵੀ ਜਿਆਉ ਕੋਈ ਹੁੰਦਾ ਤੇ ਉਹਨੇ ਗਹਿਣਾ ਬੜਾ ਹੁੰਦਾ ਉਹ ਗਹਿਣੇ ਦਾ ਕੋਈ ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਆ ਉਹ ਹੁਣ ਪਵਾਤਾ ਦਾ ਉਹਨੇ ਇੱਕ ਬੈਜ ਆਪਾਂ ਕੋ ਚੈੱਕ ਨਹੀਂ ਕੀਤਾ ਬਾਕੀ ਜੋ ਹੈ ਠੀਕ ਕੁਝ ਨਹੀਂ ਕਿਤੇ ਵਾਪਸ ਹਾਂਜੀ ਹਾਂਜੀ ਸੁਣਾਪ ਸਰਗਿੜੇ ਐਕਸੀਡੈਂਟ ਹੈ ਕਿ ਆਪਣੇ ਨਿਸ਼ਾਰਾ ਮੱਜਾ ਸਿੰਘ ਤੇ ਲੱਗੇ ਆ ਜੀ ਆਪਣੇ ਵਿਆਹ ਦੇ ਕੀ ਹੁੰਦੇ ਹਾਂ ਜੀ ਸਾਰਾ ਪਰਿਵਾਰ ਆਮ੍ਰਿਸ਼ਰ ਤੋਂ ਜਦੋਂ ਇਹ ਗੱਡੀ ਇਹਨਾਂ ਦੀ ਨਿਸ਼ਾਰਾ ਮੱਜਾ ਸਿੰਘ ਗਈ ਆ ਤੇ ਪਿੱਛੋਂ ਟਰੈਲਰ ਦੇ ਵਿੱਚ ਵੱਜ ਗਈ ਜਿਸ ਨਾਲ ਆਪਣੇ ਮੀਆਂ ਬੀਬੀ ਦੀ ਮੌਤ ਹੋ ਗਈ ਸਰ ਕੀ ਨਾਮ ਹੈ ਜੀ ਜੀਮਨ ਬਤਰਾ ਹਰਸ਼ ਬਤਰਾ ਜੀ ਵਾਚੀ ਜੰਮੂ ਕਦਰ ਨਾ ਜੀ ਗੱਡਾ ਪੇਟਰਾਲੀ ਚ ਵੱਜੇ ਜੀ ਖਰੀਦ ਬਸ ਕਰਨ ਲੱਗੇ ਨੇ ਕਾਰਗਈ